ਸਾਹਿਬ ਜੀ। ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ। ਦੂਖ ਵਿਸਾਰਨ ਸੇਵੀਆ, ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾ, ਸਦਾ ਸਦਾ ਦਾਤਾਰ। ਚਵਰ ਛਤਰ ਤਖਤ ਦੇ ਮਾਲਕ, ਬਾਲੀਏ ਕੁਲ ਆਲਮ, ਲੋਕ ਪਰਲੋਕ ਦੇ ਰਾਖੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਸਜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਕਹਿਣ ਦੇ ਨਾਲ ਜਿੱਥੇ ਰਸਨਾ ਸਾਧ ਸੰਗਤ ਪਵਿੱਤਰ ਹੁੰਦੀ ਹੈ, ਉੱਥੇ ਸੁਆਸਾਂ ਦਾ ਵੀ ਭਲਾ ਹੈ। ਵਾਹਿਗੁਰੂ ਗੁਰਮੰਤਰ ਹੈ, ਜਿਹੜਾ ਇਹਨੂੰ ਜਪਦਾ ਹੈ ਸਾਧ ਸੰਗਤ ਉਹਦੇ ਪਾਰ ਉਤਾਰੇ ਹੋ ਜਾਇਆ ਕਰਦੇ ਨੇ। ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਸਾਧ ਸੰਗਤ ਜਿਹੜਾ ਸਤ ਸੰਗਤ ਕਰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਅੱਜ ਇਲਾਹੀ ਦਰਗਾਹੀ ਫਰਮਾਨ ਸੱਤ ਸੌ ਤੇਰਾਂ ਅੰਗ ਤੇ ਸੁਭਾਇਵਾਨ ਬਾਣੀ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗਲੂਏ ਮੁਬਾਰਕ ਦੇ ਵਿੱਚੋਂ ਉਚਾਰਨ ਕੀਤੀ ਹੋਈ ਬਾਣੀ ਟੋਡੀ ਰਾਗ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਣ ਦਾ ਯਤਨ ਕਰਦੇ ਨੇ, ਮਨੁੱਖਾ ਉਸ ਪਤੀ ਪਰਮਾਤਮਾ ਪਰਮੇਸ਼ਰ ਦੇ ਗੁਣ ਗਾ ਲਿਆ ਕਰ, ਉਹਨੂੰ ਸਿਮਰ ਲਿਆ ਕਰ, ਉਹਦੇ ਪਰਮਾਤਮਾ ਦਾ ਨਾਂ ਆਪਦੀ ਜੀਭਾ ਦੇ ਨਾਲ ਜਪ ਲਿਆ ਕਰ। ਪਾਤਸ਼ਾਹ ਜੀ ਕਹਿੰਦੇ, ਰਸਨਾ ਗੁਣ ਗੋਪਾਲ ਨਿਧ ਗਾਇਨ, ਜਿਹੜੇ ਸਾਰੇ ਦੁੱਖਾਂ ਦਾ, ਰੋਗ ਦਾ ਦਾਰੂ ਹੈ ਨਾ, ਤੇਰੀ ਰਸਨਾ ਦੇ ਉੱਤੋਂ ਜਦੋਂ ਵਾਹਿਗੁਰੂ ਉਸ ਪਰਮਾਤਮਾ ਦਾ ਨਾਮ ਨਿਕਲਦਾ ਹੈ ਤੇਰੇ ਗਲੂਏ ਮੁਬਾਰਕ ਦੇ ਵਿੱਚੋਂ, ਤੇਰੇ ਕੰਠ ਦੇ ਵਿੱਚੋਂ ਜਦੋਂ ਪਰਮਾਤਮਾ ਦਾ ਨਾਮ ਤੂੰ ਸਿਮਰਦਾ ਹੈ ਨਾ ਮਨੁੱਖਾ, ਉਸ ਫਿਰ ਸੱਚੇ ਪਾਤਸ਼ਾਹ ਦਾ ਜਿਹੜਾ ਖਜ਼ਾਨਾ ਹੈ, ਜਿਹੜਾ ਗੋਪਾਲ ਪ੍ਰਭੂ ਦੇ ਗੁਣ ਜੀਭ ਨਾਲ ਗਾਇਆ ਕਰ, ਜਿਹੜਾ ਖਜ਼ਾਨਾ ਹੈ ਉਹਦੀਆਂ ਬਰਕਤਾਂ ਹੋਣਗੀਆਂ ਤੇਰੇ ਤੇ। ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਰਸਨਾ ਗੁਣ ਆਪਦੀ ਜੀਭ ਤੋਂ ਉਹਦੇ ਗੁਣ ਗਾਇਆ ਕਰ, ਗੋਪਾਲ ਪਰਮਾਤਮਾ। ਨਿੱਤ ਗਾਇਨ, ਹਰ ਰੋਜ਼ ਗਾਇਆ ਕਰ, ਹਰ ਚੱਤੋ ਪਹਿਰ ਗਾਇਆ ਕਰ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਪਾਤਸ਼ਾਹ ਜੀ ਕਹਿੰਦੇ ਫਿਰ ਇਹ ਤੇਰੇ ਨਾਮ ਸਿਮਰਨ ਦੇ ਨਾਲ ਤੈਨੂੰ ਮਿਲੂਗਾ ਕੀ, ਤੈਨੂੰ ਕੀ ਮਹਿਸੂਸ ਹੋਊਗਾ? ਸ਼ਾਂਤ ਸਹਿਜ, ਤੇਰਾ ਜਿਹੜਾ ਮਨ ਆ ਨਾ ਪ੍ਰਮਾਤਮਾ ਦਾ ਨਾਮ ਲੈਣ ਨਾਲ ਸ਼ਾਂਤ ਹੋ ਜਾਊਗਾ। ਤੇਰੇ ਅੰਦਰ ਜਿਹੜੀਆਂ ਬਹੁਤ ਚੱਲਦੀਆਂ ਨੇ ਨਾ ਈਰਖਾਵਾਂ ਚੱਲਦੀਆਂ ਨੇ, ਤੇਰੇ ਅੰਦਰ ਜਿਹੜੇ ਬੈਰ ਵਿਰੋਧ ਦੀਆਂ ਗੱਲਾਂ ਚੱਲਦੀਆਂ ਨੇ, ਉਹਨਾਂ ਨੂੰ ਮਾੜਾ ਜਿਹਾ ਠਹਿਰਾਅ ਮਿਲ ਜੂਗਾ, ਸ਼ਾਂਤ ਹੋ ਜਾਣਗੀਆਂ ਉਹ। ਫਿਰ ਆਤਮਿਕ ਅਡੋਲਤਾ ਪੈਦਾ ਹੋ ਜਾਊਗੀ ਤੇਰੇ ਅੰਦਰ ਨਾਮ ਜਪਣ ਦੇ ਨਾਲ। ਫਿਰ ਸੁੱਖ ਪੈਦਾ ਹੋਣਗੇ, ਸੁੱਖ ਪੈਦਾ ਹੋ ਜਾਂਦਾ ਸਾਧ ਸੰਗਤ, ਫਿਰ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਰਨਾ ਕੀ ਹੈ? ਸਿਰਫ ਨਾਮ ਜਪਣਾ ਤਾਂ ਮਨੁੱਖਾ, ਵਾਹਿਗੁਰੂ ਕਹਿਣਾ ਤਾਂ, ਰਾਮ ਕਹਿ ਲਾ, ਅੱਲਾ ਕਹਿ ਲਾ, ਸੁਰਤ ਜੋੜ ਕੇ ਕਹਿ ਲਾ, ਜੇ ਤਾਂ ਇਹ ਬਰਕਤਾਂ ਲੈਣੀਆਂ ਨੇ। ਰਸਨਾ ਗੁਣ ਗੋਪਾਲ ਨਿੱਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਫਿਰ ਸਾਰੇ ਦੁੱਖ ਭੱਜ ਜਾਣਗੇ। ਪਾਤਸ਼ਾਹ ਜੀ ਕਹਿੰਦੇ ਠਹਿਰਾਓ, ਰਹਾਓ ਦਾ ਭਾਵ ਠਹਿਰਾਓ। ਸਾਧ ਸੰਗਤ ਗੁਰਬਾਣੀ ਪੜ੍ਹਦੇ ਆ ਸਾਰੇ ਤੁਸੀਂ ਸੱਜਣ ਗੁਰਬਾਣੀ ਪੜ੍ਹਨ ਵਾਲੇ ਹੋ, ਸੰਗਤ ਰੂਪ ਦੇ ਵਿੱਚ ਬੜੇ ਗਿਆਨੀ ਲੋਕ ਬੈਠੇ ਹੋ। ਅੱਜ ਤੱਕ ਸਾਧ ਸੰਗਤ ਸਾਨੂੰ ਰਹਾਓ ਦਾ ਮਤਲਬ ਨਹੀਂ ਪਤਾ ਹੈ, ਹੋਰ ਗੁਰਬਾਣੀ ਦੀ ਗੱਲ ਤਾਂ ਆਪਾਂ ਛੱਡੀਏ। ਹਰ ਥਾਂ ਤੇ ਹਰ ਪੰਕਤੀਆਂ ਤੇ ਪਾਤਸ਼ਾਹ ਨੇ ਰਹਾਓ ਨਹੀਂ ਕਿਹਾ। ਰਹਾਓ ਇਸ ਕਰਕੇ ਕਹਿ ਠਹਿਰ ਜਾ, ਪਹਿਲਾਂ ਤੂੰ ਸਮਝ ਲੈ ਜਿਹੜਾ ਤੂੰ ਪਿੱਛੇ ਪੜ੍ਹ ਕੇ ਆਇਆ ਉਹਨੂੰ ਸਮਝ ਲੈ, ਠਹਿਰ ਜਾ, ਐਵੇਂ ਨਾ ਭੱਜਿਆ ਫਿਰ, ਰੁਕ ਜਾ ਮਾੜਾ ਜਿਹਾ। ਜ਼ਿੰਦਗੀ ਦੇ ਆਪਦੇ ਮਗਰਲੇ ਜਿਹੜੇ ਤੈਂ ਸਾਲ ਗੁਜ਼ਾਰ ਲਏ ਨੇ ਉਹਨਾਂ ਬਾਰੇ ਸਮਝ ਤਾਂ ਲੈ। ਅੱਜ ਤੱਕ ਤੈਂ ਨਾਮ ਨਹੀਂ ਜਪਿਆ ਹੈ, ਪਰਮਾਤਮਾ ਦੀ ਉਸਤਤ ਨਹੀਂ ਕੀਤੀ, ਬੰਦਗੀ ਨਹੀਂ ਕੀਤੀ ਹੈ, ਪਰ ਉਹਨੂੰ ਪਿੱਛੇ ਮੁੜ ਕੇ ਦੇਖਦਾ ਸੀ ਤੈਨੂੰ ਫਿਰ ਪ੍ਰਾਪਤ ਕੀ ਹੋਇਆ, ਉਲਝਿਆ ਕਿਉਂ ਰਿਹਾ?
ਮਾੜਾ ਜਿਹਾ ਪਿੱਛੇ ਮੁੜ ਕੇ ਤਾਂ ਦੇਖ, ਆਪਦੇ ਚਿੰਤਨ ਤਾਂ ਕਰ। ਪਾਤਸ਼ਾਹ ਜੀ ਕਹਿੰਦੇ ਕਹਿੰਦੇ ਭਾਈ ਫਿਰ ਸਾਰੇ ਦੁੱਖ ਦੂਰ ਹੋ ਜਾਣਗੇ। ਸਾਧ ਸੰਗਤ, ਉਸਤਤ ਤੇ ਨਿੰਦਿਆ ਦੋ ਪਹਿਲੂ ਨੇ। ਉਸਤਤ ਕਰਨੀ ਹੈ ਪਰਮਾਤਮਾ ਦੀ ਸਾਧ ਸੰਗਤ, ਤੇ ਨਿੰਦਿਆ ਕਰਨੀ ਹੈ ਆਪਣੇ ਆਪ ਦੀ। ਆਪਦੇ ਆਪ ਦੀ ਨਿੰਦਿਆ ਕਰਿਆ ਕਰ ਮਨੁੱਖਾ, ਆਪਦੇ ਮਨ ਨੂੰ ਕਿਹਾ ਕਰ ਤੂੰ ਸਭ ਤੋਂ ਵੱਡਾ ਠੱਗ ਹੈ। ਕਿਉਂ? ਕਿਉਂਕਿ ਚੁਰਾਸੀ ਲੱਖ ਜੂਨੀ ਭੋਗ ਕੇ ਤੂੰ ਸਭ ਤੋਂ ਉੱਤਮ ਜੂਨੀ ਦੇ ਵਿੱਚ ਆਇਆ ਹੈ, ਪਰ ਤੂੰ ਜਿਹੜੇ ਅਕਿਰਤ ਘਣ ਬਣ ਕੇ, ਅਕਿਰਤ ਘਰ ਬਣ ਕੇ ਤੂੰ ਉਸ ਪਰਮਾਤਮਾ ਦਾ ਸ਼ੁਕਰ ਨਹੀਂ ਕਰਦਾ। ਸਾਧ ਸੰਗਤ, ਜਦੋਂ ਆਪਣੇ ਕੋਲੋਂ ਚੀਜ਼ ਕੋਈ ਵਿਛੜ ਜਾਂਦੀ ਆ ਨਾ, ਫੇਰ ਆਪਾਂ ਉਹਦੀ ਸਿਫਤ ਕਰਦੇ ਹਾਂ। ਜਦੋਂ ਨੇੜੇ ਹੁੰਦੀ ਹੈ ਫਿਰ ਆਪਾਂ ਉਸ ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ। ਸਭ ਤੋਂ ਅਮੋਲਕ ਹੈ ਤੰਦਰੁਸਤੀ ਸਾਧ ਸੰਗਤ। ਜਦੋਂ ਇਨਸਾਨ ਤੰਦਰੁਸਤ ਹੁੰਦਾ ਨਾ, ਫਿਰ ਇਹ ਅੱਧੇ ਪੱਬਿਆਂ ਤੇ ਤੁਰਿਆ ਫਿਰਦਾ, ਫਿਰ ਇਹ ਅੱਧੇ ਪੱਬਿਆਂ ਤੇ ਤੁਰਿਆ ਫਿਰਦਾ, ਕਹਿੰਦਾ ਮੇਰੇ ਵਰਗਾ ਕੋਈ ਨਹੀਂ। ਪਰ ਜਦੋਂ ਤੰਦਰੁਸਤੀ ਚਲੀ ਜਾਂਦੀ ਹੈ ਨਾ, ਫਿਰ ਹਸਪਤਾਲ ਦੇ ਬੈੱਡ ਦੇ ਉੱਤੇ ਪਿਆ ਬੋਲਦਾ ਹੈ ਕਿ ਮੇਰੀ ਕੋਈ ਦੇਖ ਕਰਾ ਦਿਓ। ਭਾਈ ਸਾਹਿਬ ਨੂੰ ਪੁੱਛਦਾ ਮੈਂ ਚੌਪਈ ਸਾਹਿਬ ਦੇ ਪਾਠ ਕਰ ਲਿਆ ਕਰਾਂ, ਕਿਹੜਾ ਮੈਂ ਸ਼ਬਦ ਪੜ੍ਹਿਆ ਕਰਾਂ, ਤਾਤੀ ਬਾਹੂ ਨਾ ਲੱਗ ਗਈ, ਮੈਨੂੰ ਦੱਸ ਮੈਂ ਕੀ ਇਲਾਜ ਕਰਾਵਾਂ। ਪਰ ਜਦੋਂ ਆਪਦੇ ਕੋਲ ਹੈ ਨਾ ਸਾਧ ਸੰਗਤ, ਉਦੋਂ ਉਹਨੂੰ ਅਜਾਇਆਂ ਭੇਜ ਦਿੰਦੇ ਆ। ਪਾਤਸ਼ਾਹ ਜੀ ਕਹਿੰਦੇ ਨੇ ਉਹਨਾਂ ਦੇ ਚਰਨ ਸੇਵਿਆ ਕਰ, ਉਹਨਾਂ ਦਾ ਤੂੰ ਨਾਮ ਸਿਮਰਿਆ ਕਰ ਪਰਮਾਤਮਾ ਦਾ। ਪਰ ਕਈ ਸਾਧ ਸੰਗਤ ਕਹਿ ਦਿੰਦੇ ਨੇ ਪਰਮਾਤਮਾ ਦਾ ਨਾਮ ਜਪਣ ਨਾਲ ਕੀ ਹੁੰਦਾ, ਵਾਹਿਗੁਰੂ ਵਾਹਿਗੁਰੂ ਕਹਿਣ ਨਾਲ ਕੀ ਹੁੰਦਾ। ਸੰਤ ਮਹਾਂਪੁਰਖ ਰਾੜੇ ਵਾਲਿਆਂ ਦੀ ਹੁਣ ਬਰਸੀ ਸਮਾਗਮ ਵੀ ਚੱਲਦੇ ਨੇ ਸਾਧ ਸੰਗਤ, ਉਹਨਾਂ ਦੇ ਜੀਵਨ ਦੀ ਇੱਕ ਘਟਨਾ। ਕਿਸੇ ਨਗਰ ਦੇ ਵਿੱਚ ਦੀਵਾਨ ਲਾ ਕੇ ਹਟੇ ਨਾ, ਜਦੋਂ ਬਾਹਰ ਨਿਕਲ ਕੇ ਆਏ ਤਾਂ ਇੱਕ ਮਾਤੜ ਵਰਗਾ ਕੋਈ ਨਾਲ ਸੰਗਤ ਦੇ ਚਾਰ ਪੰਜ ਬੰਦੇ ਲੈ ਕੇ ਆ ਕੇ ਸੰਤਾਂ ਨੂੰ ਕਹਿਣ ਲੱਗਿਆ, ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲਿਆਂ ਨੂੰ ਕਹਿਣ ਲੱਗਿਆ, ਬਾਬਾ ਜੀ ਤੁਸੀਂ ਇੱਥੇ ਡੇਢ ਘੰਟੇ ਦੇ ਦੀਵਾਨ ਦੇ ਵਿੱਚ ਵਾਹੇ ਵਾਹਿਗੁਰੂ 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 ਬਾਰੇ ਕਹੀ ਗਏ ਹੋ, ਵਾਹਿਗੁਰੂ ਕਹਿਣ ਨਾਲ ਕੀ ਹੁੰਦਾ?
ਤੇ ਨਾਲ ਜਿਹੜੇ ਉਹਦੇ ਖੜ੍ਹੇ ਸੀ ਉਹ ਕਹਿਣ ਲੱਗੇ, ਇਹ ਬੜਾ ਪੜ੍ਹਿਆ ਲਿਖਿਆ ਵਿਦਵਾਨ ਬੰਦਾ ਹੈ ਜੀ ਬਾਬਾ ਜੀ, ਬੜੀ ਉੱਚੀ ਪੋਸਟ ਤੇ ਹੈ। ਜਦੋਂ ਇੰਨੀ ਗੱਲ ਉਹਨੇ ਆਪਦੇ ਨਾਲ ਦਿਆਂ ਤੋਂ ਸੁਣੀ, ਥੋੜ੍ਹਾ ਜਿਹਾ ਹੋਰ ਉੱਪਰ ਨੂੰ ਹੋ ਗਿਆ, ਹਉਮੈ ਹੋਰ ਆ ਗਈ, ਮੇਰੀ ਤਾਂ ਉਸਤਤ ਹੈ। ਕਹਿਣ ਲੱਗਿਆ, ਮੈਨੂੰ ਦੱਸੋ ਤਾਂ ਸਹੀ ਵੀ ਵਾਹਿਗੁਰੂ ਕਹਿਣ ਦੇ ਨਾਲ ਕੀ ਹੁੰਦਾ ਹੈ। ਤਾਂ ਸੰਤਾਂ ਨੇ ਸਾਧ ਸੰਗਤ ਜਿਹੜਾ ਆਪਦਾ ਹਜੂਰੀਆ ਪਾਇਆ ਸੀ ਮੂੰਹ ਦੇ ਉੱਤੇ ਰੱਖ ਕੇ ਨਾ ਉੱਥੇ ਜਾਣ ਤੁਰਨ ਲੱਗੇ। ਤਾਂ ਬੜਿਆਂ ਨੇ ਕਿਹਾ ਕਿ ਇਹਨਾਂ ਤੋਂ ਜਵਾਬ ਨਹੀਂ ਆਇਆ। ਜਿਹੜੇ ਨਾਲ ਦਾ ਉਹਨਾਂ ਦੇ ਸੇਵਾਦਾਰ ਸੀ ਸੰਤਾਂ ਦੇ ਗੱਡੀ ਦੇ ਵਿੱਚ ਬੈਠਣ ਲੱਗਿਆ, ਕਹਿਣ ਲੱਗਿਆ ਭਾਈ ਮਹਿੰਦਰ ਸਿੰਘ, ਕਹਿੰਦਾ ਸੰਤ ਜੀ ਤੁਸੀਂ ਜਵਾਬ ਕਿਉਂ ਨਹੀਂ ਦਿੱਤਾ? ਉਹ ਕਹਿੰਦੇ ਭਾਈ ਮੈਂ ਇਕੱਲੇ ਇਕੱਲੇ ਨੂੰ ਜਵਾਬ ਦੇਣ ਦਾ ਆਦੀ ਨਹੀਂ, ਮੈਂ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਗੋਦ ਦੇ ਵਿੱਚ ਬੈਠ ਕੇ ਸਵਾਲ ਜਵਾਬ ਕਰਦਾ। ਸਾਧ ਸੰਗਤ, ਜਦੋਂ ਵੀ ਨਾ ਕੋਈ ਬੰਦਾ ਚੁੱਪ ਕਰ ਜਾਵੇ, ਭਾਵੇਂ ਉਹ ਰਾਜਨੀਤਿਕ ਤੌਰ ਤੇ ਹੈ, ਜੇ ਕੋਈ ਚੰਗਾ ਰਾਜਨੀਤਿਕ ਹੈ, ਜੇ ਕਿਤੇ ਉਹ ਚੁੱਪ ਕਰ ਜਾਵੇ ਨਾ ਸਾਧ ਸੰਗਤ, ਤਾਂ ਸਮਝ ਲੈਣਾ ਚਾਹੀਦਾ ਕਿ ਉਲਟਵਾਰ ਕਰੇਗਾ। ਜਦੋਂ ਸਮਾਂ ਆਊਗਾ ਉਹਦਾ ਦਾਅ ਲੱਗੂਗਾ, ਉਹ ਗਾਲਾਂ ਕੱਢਣ ਵਾਲਿਆਂ ਨੂੰ ਸਬਕ ਸਿਖਾਊਗਾ ਦੁਨਿਆਵੀ ਤੌਰ ਤੇ। ਪਰ ਜੇ ਕਿਤੇ ਸੰਤ ਚੁੱਪ ਕਰ ਜਾਵੇ ਨਾ, ਕੋਈ ਪੜ੍ਹਿਆ ਵਿਦਵਾਨ ਸਾਧੂ ਤਪਸਵੀ ਚੁੱਪ ਕਰ ਜਾਵੇ, ਤਾਂ ਸਾਧ ਸੰਗਤ ਕੋਈ ਨਾ ਕੋਈ ਘਟਨਾ ਦੀ ਤਿਆਰੀ ਹੈ, ਉਹ ਕੋਈ ਵੀ ਹੋ ਸਕਦਾ ਹੈ। ਚੁੱਪ ਕਰਕੇ ਜਦੋਂ ਚਲੇ ਗਏ ਨਾ ਸਾਧ ਸੰਗਤ, ਸਮਾਂ ਗੁਜ਼ਰਿਆ, ਛੇ ਕੁ ਮਹੀਨੇ ਲੰਘੇ ਜਿਹੜੀ ਪੋਸਟ ਤੇ ਸੀ, ਉਦੋਂ ਬਾਅਦ ਉਹਦੀ ਰਿਟਾਇਰਮੈਂਟ ਨੇੜੇ ਸੀ। ਸਾਧ ਸੰਗਤ ਹੋਰ ਮਨ ਦੇ ਵਿੱਚ ਲਾਲਸਾ ਵੱਧ ਗਈ। ਲਾਲਸਾ ਵਧਣ ਦੇ ਨਾਲ ਪੈਸੇ ਹੋਰ ਧਨ ਇਕੱਠੇ ਕਰਨ ਲੱਗ ਗਿਆ ਤੇ ਇੱਕ ਦਿਨ ਫੜਿਆ ਗਿਆ। ਜਿਹੜੀ ਮਾੜੀ ਮੋਟੀ ਉਸਤਤ ਸੀ ਉਹ ਵੀ ਘਟ ਗਈ। ਕਹਿਣ ਲੱਗੇ ਵੀ ਇਹ ਤਾਂ ਠੱਗ ਨਿਕਲਿਆ, ਜਿਹਨੇ ਉਹ ਸੰਤਾਂ ਨੂੰ ਸਵਾਲ ਕੀਤੇ। ਸਾਧ ਸੰਗਤ, ਇੰਨੀ ਗੱਲ ਹੋਣ ਦੇ ਬਾਵਜੂਦ ਘਰੇ ਉਹਦੀ ਰਿਟਾਇਰਮੈਂਟ ਤਾਂ ਕੀ ਹੋਣੀ ਸੀ, ਉਹਨੂੰ ਘਰੇ ਭੇਜ ਦਿੱਤਾ, ਸਸਪੈਂਡ ਕਰਤਾ। ਇਲਾਕੇ ਦੇ ਵਿੱਚ ਇਹ ਗੱਲ ਫੈਲ ਗਈ ਕਿ ਫਲਾਣਾ ਬੰਦਾ ਜਿਹੜਾ ਉੱਚ ਅਹੁਦੇ ਤੇ ਬਿਰਾਜਮਾਨ ਸੀ, ਜਿਹੜਾ ਉਹ ਰਿਸ਼ਵਤ ਲੈਂਦਾ ਫੜਿਆ ਗਿਆ। ਤਾਨੇ ਮਿਹਣੇ ਸਾਧ ਸੰਗਤ ਵੱਜਣ ਲੱਗ ਗਏ। ਹੌਲੀ ਹੌਲੀ ਇਹਨਾਂ ਦਿਮਾਗ ਦੇ ਉੱਤੇ ਪ੍ਰੈਸ਼ਰ ਪੈ ਗਿਆ, ਬਦਨਾਮੀ ਨਾ ਸਹਾਰਦੇ ਹੋਏ ਦਿਮਾਗ ਦੀ ਨਸ ਫੜ ਗਈ, ਪੈਰਾਲਾਈਜ਼ ਹੋ ਗਿਆ। ਸਾਧ ਸੰਗਤ ਮੰਜੇ ਤੇ ਪੈ ਗਿਆ।
ਪੰਜ ਚਾਰ ਮਹੀਨੇ ਲੰਘੇ ਤਾਂ ਜਿਹੜਾ ਉਸ ਨਾਲ ਨੌਕਰੀ ਕਰਦਾ ਸੀ ਉਹਦਾ ਦੋਸਤ ਇੱਕ ਦਿਨ ਖਬਰ ਨੂੰ ਆਇਆ, ਕਹਿਣ ਲੱਗਿਆ ਵੀ ਕੀ ਗੱਲ, ਐਡਾ ਬਿਮਾਰ ਹੋਇਆ, ਕਾਰਨ ਕੀ ਬਣਿਆ? ਉਹ ਬੇਸੁਰਤ ਪਿਆ, ਪਰਿਵਾਰ ਨੂੰ ਪੁੱਛਦਾ। ਹੌਲੀ ਹੌਲੀ ਉਸ ਗੱਲ ਬਾਰੇ ਉਹ ਪਹੁੰਚਿਆ ਜਿੱਥੇ ਉਹਨੇ ਸੰਤਾਂ ਦਾ ਨਿਰਾਦਰ ਕੀਤਾ, ਆਪਦੀ ਉਪਮਾ ਕਰਾਈ। ਤਾਂ ਉਹ ਕਹਿਣ ਲੱਗਿਆ ਵੀ ਇਹ ਸੰਤਾਂ ਦਾ ਸ਼ਰਾਪਿਆ ਹੋਇਆ। ਹੁਣ ਆਪਣੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਸੰਤ ਤਾਂ ਸ਼ਰਾਪ ਦਿੰਦੇ ਨੇ, ਸੰਤ ਸ਼ਰਾਪ ਦੇ ਸਕਦੇ ਨੇ? ਤਾਂ ਬਾਣੀ ਕਹਿੰਦੀ ਹੈ, ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਤੇ। ਕਿਉਂਕਿ ਤਰਕ ਵਾਲੇ ਵੀ ਬਹੁਤ ਹੁੰਦੇ ਆ ਨਾ ਸਾਧ ਸੰਗਤ, ਅਗਲਾ ਕਹਿੰਦਾ ਸੰਤ ਤਾਂ ਹੁੰਦੇ ਹੀ ਨਹੀਂ। ਪਾਤਸ਼ਾਹ ਜੀ ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜ ਭਾਗੀ ਪਾਏ, ਅਸੀਂ ਕਹਿੰਦੇ ਸੰਤ ਹੁੰਦੇ ਹੀ ਨਹੀਂ। ਜਿਹੜਾ ਕਹਿੰਦਾ ਸੰਤਾਂ ਦੀ ਸੇਵਾ ਕਰਕੇ ਭਵਜਲ ਤੋਂ ਪਾਰ ਉਤਰ ਜਾਈਦਾ, ਅਸੀਂ ਕਹਿੰਦੇ ਸੰਤ ਹੁੰਦੇ ਹੀ ਨਹੀਂ। ਬੜਾ ਅੱਜ ਕੱਲ੍ਹ ਜ਼ੋਰ ਲੱਗਿਆ ਹੋਇਆ ਸਾਧ ਸੰਗਤ। ਠੀਕ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਰਬੋਤਮ ਨੇ, ਕੁੱਲ ਦੁਨੀਆ ਦੇ ਮਾਲਕ ਨੇ, ਪਰ ਸਾਧ ਸੰਗਤ ਜਿਹੜੇ ਭਜਨ ਭਜਨ ਬੰਦਗੀ ਵਾਲੇ ਨੇ ਨਾ, ਉਹ ਵੀ ਪਿੱਛੇ ਨਹੀਂ। ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਵੀ ਮੇਰੀ ਬਾਂਧੀ ਭਗਤ ਛਡਾਵੈ। ਕਹਿੰਦੇ ਮੇਰਾ ਬੰਨਿਆ ਹੋਇਆ ਕੋਈ ਨਾ ਕੋਈ ਕਾਨੂੰਨ, ਮੇਰਾ ਬੰਨਿਆ ਹੋਇਆ ਕੋਈ ਨਾ ਕੋਈ ਭਗਤ ਛੁਡਾ ਸਕਦਾ, ਪਰ ਭਗਤ ਦਾ ਕਿਹਾ ਹੋਇਆ ਮੈਂ ਨਹੀਂ ਮੋੜ ਸਕਦਾ। ਬਾਣੀ ਫਰਮਾਨ ਦਿੰਦੀ ਹੈ, ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਤੇ, ਪੇਣ ਮੁੜਾਹੂ ਕਟਿਆ ਤਿਸ ਢਾਲ ਸੋ ਕੰਦੇ। ਜਿਹੜੇ ਸੰਤਾਂ ਦੇ ਸ਼ਰਾਪੇ ਹੋਏ ਨੇ ਫਿਰ ਉਹ ਦਰ ਦਰ ਤੇ ਭਟਕਦੇ ਫਿਰਦੇ ਨੇ। ਕਹਿਣ ਲੱਗੇ, ਕਹਿੰਦੇ ਭਾਈ ਮੈਨੂੰ ਇਹ ਲੱਗਦਾ ਵੀ ਇਹ ਸੰਤਾਂ ਦਾ ਸ਼ਰਾਪਿਆ ਹੋਇਆ, ਚਲੋ ਆਪਾਂ ਇਹਨਾਂ ਨੂੰ ਸੰਤਾਂ ਕੋਲੇ ਲੈ ਕੇ ਚੱਲੀਏ। ਗੱਡੀ ਦੇ ਵਿੱਚ ਪਾਇਆ, ਪਾ ਕੇ ਉੱਥੇ ਲਿਜਾ ਕੇ ਕਹਿਣ ਲੱਗੇ, ਸੰਤ ਜੀ, ਬਾਬਾ ਜੀ, ਤੁਸੀਂ ਕਿਸੇ ਸਮੇਂ ਦੇ ਵਿੱਚ ਫਲਾਣੇ ਪਿੰਡ 'ਚ ਦੀਵਾਨ ਲਾਏ, ਇਹਨੇ ਕੋਈ ਸਵਾਲ ਜਵਾਬ ਕੀਤਾ ਤੇ ਅੱਜ ਇਹਦੀ ਆਹ ਦਸ਼ਾ। ਉਹ ਕਹਿੰਦੇ ਮੈਂ ਕੌਣ ਆ ਭਾਈ, ਮੈਂ ਤਾਂ ਕੁਝ ਵੀ ਨਹੀਂ ਕਰਨ ਯੋਗ, ਮੈਂ ਕੀ ਕਰ ਸਕਦਾ, ਨਾ ਮੈਂ ਇਹਨੂੰ ਜਾਣਦਾ ਹਾਂ, ਨਾ ਮੇਰਾ ਇਹਦੇ ਨਾਲ ਕੋਈ ਵੈਰ ਵਿਰੋਧ ਹੈ, ਨਾ ਮੈਂ ਇਹ ਇਹਨੂੰ ਕੁਝ ਕਿਹਾ। ਤੇ ਪਰ ਸਾਧ ਸੰਗਤ ਆਪਾਂ ਤਾਂ ਫੇਰ ਵੀ ਮਨੁੱਖ ਆ ਨਾ, ਮਨ ਨਹੀਂ ਖੜਦਾ। ਕਹਿਣ ਲੱਗੇ ਕਿ ਭਾਈ ਫਿਰ ਕੁਛ ਨਾ ਕਰੋ, ਇਹਦੇ ਕੋਲ ਬੈਠ ਕੇ ਵਾਹਿਗੁਰੂ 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 ਦਾ ਸਿਮਰਨ ਕਰਿਆ ਕਰੋ।
ਤਾਂ ਉਹਨਾਂ ਨੇ ਸੱਤ ਵਚਨ ਕਹਿ ਕੇ ਉਹਨੂੰ ਨਾਲ ਲੈ ਆਏ। ਲਿਆ ਕੇ ਸਾਧ ਸੰਗਤ ਜਦੋਂ ਘਰ ਦੇ ਵਿੱਚ ਪਾ ਕੇ ਮੰਜੇ ਦੇ ਉੱਤੇ ਵਾਹਿਗੁਰੂ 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 ਦਾ ਸਿਮਰਨ ਕਰਨਾ ਸ਼ੁਰੂ ਕੀਤਾ, ਉਹਦੀ ਘਰ ਵਾਲੀ ਨੇ ਕੀਤਾ, ਬੱਚਿਆਂ ਨੇ ਕੀਤਾ। ਸਾਧ ਸੰਗਤ ਅੱਜ ਕੱਲ੍ਹ ਅੱਜ ਕੱਲ੍ਹ ਹੁੰਦਿਆਂ ਹੁੰਦਿਆਂ ਸਮਾਂ ਗੁਜ਼ਰਦਾ ਗਿਆ ਤੇ ਉਹਦਾ ਸਰੀਰ ਹੌਲੀ ਹੌਲੀ ਕਾਮਯਾਬ ਹੁੰਦਾ ਗਿਆ। ਇੱਕ ਦਿਨ ਐਸਾ ਸਮਾਂ ਆਇਆ, ਸਾਧ ਸੰਗਤ ਉੱਠ ਕੇ ਖੜਾ ਹੋ ਗਿਆ ਤੇ ਉੱਠਦੇ ਤੇ ਮਨ ਦੇ ਅੰਦਰੋਂ ਜੀਭਾ ਦੇ ਵਿੱਚੋਂ ਪਹਿਲਾ ਜਿਹੜਾ ਸ਼ਬਦ ਨਿਕਲਿਆ, ਉਹ ਨਿਕਲਿਆ ਵਾਹਿਗੁਰੂ। ਉਹ ਆਪ ਉਹਦੀ ਲਿਖੀ ਹੋਈ ਕਹਾਣੀ ਹੈ, ਰਚਨਾ ਹੈ ਸਾਧ ਸੰਗਤ ਉਸ ਬੰਦੇ ਦੀ। ਉਸ ਤੋਂ ਬਾਅਦ ਜਦ ਤੱਕ ਰਿਹਾ ਸੰਤਾਂ ਦਾ ਸੇਵਕ ਬਣ ਕੇ ਵੀ ਰਿਹਾ ਤੇ ਨਾਲ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਵੀ ਕਰਦਾ ਰਿਹਾ। ਪਰ ਅੱਜ ਕੱਲ੍ਹ ਸਾਧ ਸੰਗਤ ਬਹੁਤਿਆਂ ਦਾ ਜ਼ੋਰ ਲੱਗਿਆ ਹੋਇਆ ਵੀ ਨਹੀਂ ਜੀ, ਨਾ ਸੰਤ ਹੁੰਦੇ ਨੇ, ਨਾ ਵਾਹਿਗੁਰੂ ਦੇ ਵਿੱਚ ਕੋਈ ਤਾਕਤ ਹੈ। ਬੜੇ ਲੋਕ ਕਹਿ ਦਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਜ਼ਮਤਾਂ ਦਾ ਮਾਲਕ ਹੀ ਨਹੀਂ। ਬਹੁਤ ਕਹਿੰਦੇ ਨੇ ਵੀ ਨਾ ਜੀ, ਇਹਨਾਂ ਦੇ ਵਿੱਚ ਤਾਂ ਕੋਈ ਤਾਕਤ ਹੀ ਨਹੀਂ ਹੈ, ਕਰਾਮਾਤ ਨਹੀਂ ਹੈ। ਸਾਧ ਸੰਗਤ ਗਿਆਰਾਂ ਸੌ ਅਠਵੰਜਾ ਅੰਕ ਤੋਂ ਸ਼ੁਰੂ ਹੁੰਦੀ ਆ ਭਗਤਾਂ ਦੀ ਬਾਣੀ, ਖਾਸ ਕਰ ਉਹਦੇ ਵਿੱਚ ਭਗਤਾਂ ਦੀ ਬਾਣੀ ਪੜ੍ਹ ਕੇ ਦੇਖਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਗਤ ਹੈ। ਭਗਤ ਕਬੀਰ ਦੀ ਕਿਸ ਤਰ੍ਹਾਂ ਉਹਨੂੰ ਸੰਗਲਾਂ ਨਾਲ ਬੰਨ੍ਹ ਕੇ ਸਿੱਟਿਆ ਗਿਆ ਤੇ ਸਮੁੰਦਰ ਦੇ ਵਿੱਚੋਂ ਉਹ ਲਹਿਰਾਂ ਨੇ ਜਾ ਕੇ ਕਿਵੇਂ ਸੰਗਲ ਤੋੜੇ, ਇਹ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ। ਭਾਈ ਨਾਮਦੇਵ, ਭਾਈ ਤਰਲੋਚਨ, ਭਗਤ ਰਵਿਦਾਸ, ਇਹਨਾਂ ਨੂੰ ਤੁਸੀਂ ਪੜ੍ਹ ਕੇ ਤਾਂ ਦੇਖੋ, ਤੁਹਾਨੂੰ ਪਤਾ ਲੱਗ ਜੂ ਕਰਾਮਾਤ ਹੈ ਕਿ ਨਾ ਹੈ। ਫਿਰ ਅਸੀਂ ਕਹਿੰਦੇ ਹਾਂ ਸਾਡੇ ਗੁਰਦੁਆਰਾ ਸਾਹਿਬ ਤੋਂ ਵਿਸ਼ਵਾਸ ਉੱਡ ਗਿਆ। ਵਿਸ਼ਵਾਸ ਸਾਧ ਸੰਗਤ ਜਿਹੜੇ ਪ੍ਰਚਾਰਕ ਨੇ ਹੋਣ ਹੀ ਨਹੀਂ ਦੇ ਰਹੇ। ਜਦੋਂ ਅਗਲਾ ਕਹਿ ਜਾਂਦਾ ਉੱਥੇ ਮਨੋਂ ਮੰਗੀਆਂ ਮੁਰਾਦਾਂ ਪੂਰੀਆਂ ਹੀ ਨਹੀਂ ਹੁੰਦੀਆਂ, ਤਾਂ ਉੱਥੇ ਲੋੜ ਕੀ ਆ ਜਾਣਾ ਦੀ। ਇਸੇ ਕਰਕੇ ਡੇਰਾਵਾਦੀ ਵਧੀਆ, ਉਹ ਕੋਈ ਨਾ ਕੋਈ ਉੱਤੋਂ ਦੀ ਭੂਤੀ ਜੀ ਘੁਮਾ ਕੇ ਲਟਰਮ ਪਟਰਮ ਜਾਂ ਕਰਕੇ ਕਹਿੰਦੇ ਨੇ ਜਾ ਤੇਰਾ ਭਾਈ ਪੰਜਾਹ ਹਜ਼ਾਰ ਦੇ ਜਾਂ ਚਾਲੀ ਹਜ਼ਾਰ ਦੇ ਰਾ, ਤੇਰਾ ਆਹ ਕੰਮ ਹੋ ਜਾਊਗਾ। ਸਾਡਾ ਮਨ ਉੱਥੇ ਖੜ ਗਿਆ। ਪਰ ਇਹ ਮੰਗਦਾ ਕੀ ਹੈ? ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਰਸਨਾ ਗੁਣ ਗੋਬਿੰਦ ਗੋਪਾਲ ਨਿਤ ਗਾਇਨ। ਕਹਿੰਦੇ ਭਾਈ ਇਹ ਮੰਗਦਾ ਹੈ ਰਸਨਾ ਗੁਣ ਗੋਪਾਲ ਨਿਤ ਗਾਇਨ। ਉਹ ਕਹਿੰਦਾ ਹਰ ਵਕਤ ਪਰਮਾਤਮਾ ਦਾ ਨਾਮ ਜਪਿਆ ਕਰ, ਤਾਂ ਤੇਰੀਆਂ ਸਾਰੇ ਮਨੋਕਾਮਨਾ ਪੂਰਨ ਹੋਣਗੀਆਂ।
ਅੱਗੇ ਪਾਤਸ਼ਾਹ ਜੀ ਕਹਿੰਦੇ, ਜਨਮ ਮਰਨ ਦੋਹੂੰ ਤੇ ਛੂਟੈ ਭਵਜਲ ਜਗਤ ਤਰਾਇਨ। ਇੱਥੇ ਨਹੀਂ ਗੱਲ ਮੁੱਕਦੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਵਾਹਿਗੁਰੂ ਜਪਣ ਦੇ ਨਾਲ, ਪ੍ਰਮਾਤਮਾ ਦਾ ਨਾਮ ਲੈਣ ਦੇ ਨਾਲ ਇੱਥੇ ਹੀ ਨਹੀਂ ਗੱਲ ਮੁੱਕਦੀ। ਜਨਮ ਤੇ ਮਰਨ, ਲੋਕ ਤੇ ਪਰਲੋਕ ਦਹੂ ਤੇ ਛੂਟੈ। ਉਰੋਂ ਵੀ ਤੈਨੂੰ ਛੁਡਾਊਗਾ ਲੋਕਾਂ ਦੇ ਵਿੱਚੋਂ ਉਸਤਤ ਨਿੰਦਿਆ ਤੋਂ, ਤੇ ਨਾਲ ਤੇਰੀ ਉੱਥੇ ਦਰਗਾਹ ਦੇ ਵਿੱਚ ਵੀ, ਦਰਗਾਹ ਦੇ ਵਿੱਚ ਵੀ ਸਾਧ ਸੰਗਤ ਕਹਿਣ ਲੱਗੇ ਜਪਿਆ ਹੋਇਆ ਨਾਮ ਤੇਰੀ ਬਾਂਹ ਫੜੂਗਾ। ਧੰਨ ਗੁਰੂ ਨਾਨਕ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕਹਿਣ ਲੱਗੇ, ਪੁਰਖਾ ਜਿਹੜਾ ਜਪ ਬਾਣੀ ਪੜੂਗਾ ਨਾ, ਉਹਦੀ ਮੈਂ ਇੱਥੇ ਵੀ ਤੇ ਉੱਥੇ ਵੀ ਮੈਂ ਉਹਦੀ ਬਾਂਹ ਫੜੂੰਗਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ, ਇਹ ਉਰੇ ਨਹੀਂ ਇਕੱਲਾ ਹੈ ਸਾਧ ਸੰਗਤ, ਉੱਥੇ ਵੀ ਛੁਡਾਊਗਾ। ਭਵਜਲ ਜਗਤ ਤਰਾਇਨ, ਫਿਰ ਇਹ ਸਾਨੂੰ ਇੱਥੋਂ ਵੀ ਤਾਰ ਦਊਗਾ, ਭਵਜਲਾਂ ਦੇ ਗੇੜ ਦੇ ਵਿੱਚ ਨਹੀਂ ਪੈਣ ਦਊਗਾ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਨ। ਖੋਜਤ ਖੋਜਤ ਤਤ ਵਿਚਾਰਿਓ, ਖੋਜ ਕਰਦਿਆਂ ਕਰਦਿਆਂ ਪ੍ਰਭੂ ਦੇ ਦਾਸ ਅਸਲੀਅਤ ਵਿੱਚ ਉਸ ਵਿਚਾਰ ਨੂੰ ਵਿਚਾਰ ਲੈਂਦੇ ਨੇ ਸਾਧ ਸੰਗਤ, ਅਤੇ ਪ੍ਰਭੂ ਦੇ ਆਸਰੇ ਹੀ ਰਹਿੰਦੇ ਨੇ। ਇੱਕੋ ਹੈ, ਹੋਰ ਨਹੀਂ। ਕੋਈ ਡਾਲੀ ਕਰਦਾ ਕਰਦਾ ਸੰਤ ਮਹਾਂਪੁਰਖ ਕਿਸੇ ਦੇ ਦਰ ਘਰ ਦੇ ਅੱਗੇ ਬੂਹੇ ਅੱਗੇ ਖੜਦਾ ਸਾਧ ਸੰਗਤ, ਸਾਹਮਣੇ ਕੀ ਦੇਖਦਾ ਹੈ, ਦਰਵਾਜ਼ਾ ਖੁੱਲ੍ਹਾ ਹੁੰਦਾ, ਇੱਕ ਸੱਜ ਵਿਆਹੀ ਬੀਬੀ ਕੁੰਡੇ ਦੇ ਵਿੱਚ ਕੁਛ ਰਗੜ ਰਹੀ ਹੈ। ਰਗੜਦੀ ਰਗੜਦੀ ਸਾਧ ਸੰਗਤ ਉਹਦੇ ਜਿਹੜੀਆਂ ਬਾਹਾਂ ਨੇ ਚੂੜੀਆਂ ਪਾਈਆਂ ਹੋਈਆਂ ਨੇ, ਜਿਹੜੀਆਂ ਕੰਚ ਦੀਆਂ ਚੂੜੀਆਂ ਹੁੰਦੀਆਂ। ਭਾਵੇਂ ਗੁਰਮਤਿ ਦੇ ਵਿੱਚ ਬੀਬੀਆਂ ਨੂੰ ਚੂੜੀਆਂ ਪਾਉਣੀਆਂ ਮਨਜ਼ੂਰ ਨਹੀਂ, ਹੁਕਮ ਨਹੀਂ ਹੈ ਗੁਰੂ ਪਾਤਸ਼ਾਹ ਦਾ, ਕਿਉਂਕਿ ਚੂੜੀਆਂ ਸਾਧ ਸੰਗਤ ਉਹ ਪਾਉਂਦੇ ਹੁੰਦੇ ਨੇ ਜਿਹੜੇ ਬੇਬਸ ਹੋਣ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੀਬੀਆਂ ਨੂੰ ਕੌਰ ਦਾ ਦਰਜਾ ਦਿੱਤਾ। ਤੇ ਕੌਰ ਕੌਣ ਹੈ? ਕੌਰ ਇੱਕ ਐਸਾ ਪੰਛੀ ਹੈ ਸਾਧ ਸੰਗਤ ਜਿਹੜਾ ਸ਼ੇਰ ਦੇ ਮੂੰਹ ਦੇ ਵਿੱਚੋਂ ਖਾਂਦੇ ਹੋਏ ਮਾਸ ਦਾ ਟੁਕੜਾ ਚੱਕ ਕੇ ਵੀ ਭੱਜ ਸਕਦਾ, ਇੰਨੀ ਫੁਰਤੀ ਹੈ ਜਿਹਦੇ ਕੌਰ ਹੈ। ਤੇ ਬੀਬੀ ਦੇ ਉਹਦੇ ਚੂੜੀਆਂ ਪਾਈਆਂ ਹੋਈਆਂ ਸਾਧ ਸੰਗਤ, ਜਦੋਂ ਉਹ ਕੁੰਡੇ ਨਾਲ ਘੋਟਣੇ ਨਾਲ ਕੁਛ ਰਗੜਦੀ ਹੈ ਨਾ ਕੁੰਡੇ ਦੇ ਵਿੱਚ, ਤਾਂ ਜਿਹੜੀਆਂ ਉਹਦੇ ਚੂੜੀਆਂ ਨੇ ਉਹ ਜ਼ਿਆਦਾ ਖੜਕਾ ਕਰਦੇ ਨੇ, ਇੱਕ ਦੂਜੀ ਨਾਲ ਟਕਰਾਉਂਦੀਆਂ ਨੇ। ਉਹ ਸਾਧੂ ਫਕੀਰ ਬਾਹਰ ਦੇਖਦਾ ਹੈ ਤੇ ਜਦੋਂ ਜ਼ਿਆਦਾ ਆਵਾਜ਼ ਕਰਦੀਆਂ ਨੇ ਤਾਂ ਬੀਬੀ ਨੂੰ ਇਹ ਲੱਗਿਆ ਵੀ ਕਿਤੇ ਟੁੱਟ ਨਾ ਜਾਣ। ਉਹਨੇ ਸਾਧ ਸੰਗਤ ਥੋੜ੍ਹੀਆਂ ਜਿਹੀਆਂ ਲਾਹ ਦਿੱਤੀਆਂ ਦੋਏ ਪਾਸਿਓਂ। ਜਦੋਂ ਫੇਰ ਕੁੱਟਣ ਲੱਗਦੀ ਹੈ ਤਾਂ ਉਹ ਫੇਰ ਖੜਕਦੀਆਂ ਨੇ, ਫੇਰ ਲਾਹ ਦਿੰਦੀ ਹੈ ਸਾਧ ਸੰਗਤ, ਤੇ ਦੋਨਾਂ ਦੇ ਵਿੱਚ ਇੱਕ ਇੱਕ ਚੂੜੀ ਰੱਖ ਲੈਂਦੀ ਹੈ, ਦੋਨੇ ਬਾਹਾਂ ਦੇ ਵਿੱਚ ਇੱਕ ਇੱਕ ਚੂੜੀ ਰੱਖ ਲੈਂਦੀ ਹੈ, ਉਹ ਖੜਕਣੋਂ ਹਟ ਜਾਂਦੀਆਂ ਨੇ। ਇਹ ਸਾਰਾ ਕੁ ਬਿਰਤਾਂਤ ਉਹ ਦੇਖਦਾ ਹੈ ਜਿਹੜਾ ਡਾਲੀ ਕਰਨ ਵਾਸਤੇ ਆਇਆ ਹੁੰਦਾ। ਜਦੋਂ ਉੱਚੀ ਦੇਣੇ ਆਵਾਜ਼ ਮਾਰਦਾ, ਭਾਈ ਪ੍ਰਸ਼ਾਦਾ ਪਾਓ, ਤਾਂ ਉਹ ਬੀਬੀ ਦੀ ਸੁਰਤ ਦਰਵਾਜ਼ੇ ਵੱਲ ਜਾਂਦੀ ਹੈ, ਦੇਖਦੀ ਹੈ ਕੋਈ ਮਹਾਂਪੁਰਖ ਖੜ੍ਹਾ ਹੈ। ਉਹ ਛਾਬੇ ਦੇ ਵਿੱਚੋਂ ਪ੍ਰਸ਼ਾਦੇ ਲਿਆ ਕੇ, ਜਿਵੇਂ ਆਪਣੇ ਬੀਬੀਆਂ ਪਾਉਂਦੀਆਂ ਡਾਲੀ, ਪਾਉਣ ਲੱਗਦੀ ਹੈ ਤਾਂ ਕਹਿਣ ਲੱਗੀ, ਮਹਾਂਪੁਰਖੋ ਕੋਈ ਅਸੀਸ ਬਖਸ਼ੋ, ਕੋਈ ਚਾਨਣ ਮਨਾਰਾ ਬਖਸ਼ੋ। ਤਾਂ ਉਹ ਫਕੀਰ ਨੇ ਕਿਹਾ, ਬੀਬੀ ਮੈਂ ਤੈਨੂੰ ਕੀ ਚਾਨਣ ਮਨਾਰਾ ਦੇਣਾ, ਮੈਂ ਤਾਂ ਤੇਥੋਂ ਬਹੁਤ ਕੁਝ ਸਿੱਖਿਆ। ਕਹਿੰਦੀ, ਬਾਬਾ ਜੀ ਮੇਰਾ ਤਾਂ ਧਿਆਨ ਹੀ ਨਹੀਂ ਸੀ ਤੁਹਾਡੇ ਵੱਲ, ਮੈਨੂੰ ਤਾਂ ਤੁਸੀਂ ਆਵਾਜ਼ ਮਾਰੀ ਆ ਤਾਂ ਮੈਨੂੰ ਪਤਾ ਲੱਗਿਆ, ਮੈਥੋਂ ਕੀ ਸਿੱਖ ਲਿਆ। ਤਾਂ ਕਹਿਣ ਲੱਗੇ, ਜ਼ਿਆਦੇ ਅਸੀਂ ਜਿੰਨਾ ਲੋਕਾਂ ਨੂੰ ਮੰਨਦੇ ਹਾਂ, ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਕਿਸੇ ਪੀਰਾਂ ਤੇ ਚਾਦਰਾਂ ਚਾੜ੍ਹਤੀਆਂ, ਕਿਤੇ ਕਿਤੇ ਚਲੇ ਗਏ, ਕਿਤੇ ਕਿਤੇ ਚਲੇ ਗਏ, ਇੱਥੇ ਤੱਕ ਹੱਦ ਤਾਂ ਇਹ ਵੀ ਹੋ ਗਈ ਸਾਧ ਸੰਗਤ, ਅਜਮਤਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਨੇ ਤੇ ਅਸੀਂ ਹੋਰ ਥਾਵੇਂ ਵੀ ਤੁਰੇ ਫਿਰਦੇ ਹਾਂ। ਭਲਿਓ ਲੋਕੋ, ਜਦੋਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਤੇ ਟਿਕਾ ਨਹੀਂ ਤਾਂ ਹੋਰ ਥਾਵੇਂ ਸਾਨੂੰ ਕੀ ਲੱਭੂਗਾ? ਪਰ ਸਾਧ ਸੰਗਤ, ਅਸੀਂ ਸਾਡੇ ਮਨਾਂ ਦੇ ਅੰਦਰ ਨਾ ਇੰਨਾ ਕੁਛ ਪਾਲੀ ਫਿਰਦੇ ਹਾਂ ਵੀ ਛੇਤੀ ਸਾਨੂੰ ਜਿਹੜਾ ਮਾਇਆ ਹੈ ਇਕੱਠੀ ਹੋ ਜੇ, ਸਾਡੇ ਦੁੱਖ ਦੂਰ ਹੋ ਜਾਣ। ਉਹ ਕਹਿਣ ਲੱਗਿਆ, ਮੈਂ ਤਾਂ ਬੀਬੀ ਤੇਥੋਂ ਬੜਾ ਕੁਛ ਸਿੱਖਿਆ ਕਿ ਸਿਰਫ ਇੱਕ ਤੇ ਭਰੋਸਾ ਰੱਖੀਏ, ਇੱਕ ਥਾਂ ਤੇ ਰਹੀਏ, ਇੱਕ ਦੇ ਬਣ ਕੇ ਰਹੀਏ। ਸਾਧ ਸੰਗਤ ਗੁੱਸਾ ਨਾ ਕਰਿਓ, ਬੀਬੀ ਇੱਕ ਦੀ ਉਹ ਚੰਗੀ ਲੱਗਦੀ ਆ, ਬੀਬੀ ਇੱਕ ਦੀ ਉਹ ਚੰਗੀ ਲੱਗਦੀ ਆ ਸਾਧ ਸੰਗਤ। ਕਿਉਂ? ਜਿਹੜੀ ਸਾਡੀ ਇਹ ਆਤਮਾ ਹੈ ਨਾ, ਇਹ ਵੀ ਸਾਡਾ ਪਤੀ ਹੈ ਜਿਹੜਾ ਆਤਮਾ ਦਾ, ਉਹ ਪਰਮਾਤਮਾ ਹੈ। ਇੱਕ ਪਰਮਾਤਮਾ ਨੂੰ ਹੀ ਜਪਿਆ ਕਰੀਏ, ਹੋਰ ਕੋਈ ਕੁਛ ਨਹੀਂ ਦੇ ਸਕਦਾ ਹੈ। ਗੁਰੂ ਮਹਾਰਾਜ ਅੱਜ ਆਪਾਂ ਨੂੰ ਇਹੀ ਸਮਝਾਉਣ ਦਾ ਯਤਨ ਕਰਦੇ ਨੇ, ਭਲਿਆ ਲੋਕਾ, ਕਰਨਾ ਤੇਰੀ ਜੀਭ ਨੇ ਐ, ਜਪਣਾ ਤੇਰੇ ਕੰਠ ਨੇ ਐ, ਜਿਹਨੇ ਤੋਂ ਤੈਂ ਲੈਣਾ ਹੈ ਉਹ ਵੀ ਤੇਰੇ ਕੋਲ ਹੀ ਹੈ, ਕਿਸੇ ਤੋਂ ਹੋਰ ਮੰਗਣ ਜਾਣ ਦੀ ਲੋੜ ਨਹੀਂ। ਤੇ ਪਾਤਸ਼ਾਹ ਜੀ ਕਹਿੰਦੇ, ਖੋਜਤ ਖੋਜਤ ਤਤ ਵਿਚਾਰਿਓ, ਮੈਂ ਇਹ ਖੋਜ ਖੋਜ ਕੇ ਤਤ ਵਿਚਾਰ ਲਿਆ ਹੈ। ਦਾਸ ਗੋਬਿੰਦ ਪਰਾਇਣ, ਖੋਜ ਕਰਦਿਆਂ ਕਰਦਿਆਂ ਪ੍ਰਭੂ ਦੇ ਦਾਸ ਅਸਲੀਅਤ ਵਿਚਾਰ ਲੈਂਦੇ ਨੇ ਕਿ ਇੱਕੋ ਹੀ ਹੈ ਭਾਈ, ਹੋਰ ਕੋਈ ਨਹੀਂ ਹੈ। ਅਵਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਹੇ ਨਾਨਕ, ਜੇ ਤੂੰ ਕਦੇ ਨਾ ਮੁੱਕਣ ਵਾਲਾ ਸੁੱਖ ਲੋੜਦਾ ਹੈ ਨਾ, ਤਾਂ ਸਦਾ ਪਰਮਾਤਮਾ ਦਾ ਸਿਮਰਨ ਕਰਿਆ ਕਰ। ਜੇ ਸਦਾ ਹੀ ਸੁੱਖ ਲੋੜਦਾ, ਜੇ ਤੂੰ ਨਾ ਮੁੱਕਣ ਵਾਲਾ ਸੁੱਖ ਲੋੜਦਾ ਨਾ, ਵੀ ਮੇਰੀ ਇੱਥੇ ਵੀ ਰੱਖਿਆ ਤੇ ਪਰਲੋਕ ਦੇ ਵਿੱਚ ਵੀ ਰੱਖਿਆ ਕਰੇ, ਤਾਂ ਸਦਾ ਸਿਮਰਨ ਕਰਿਆ ਕਰ ਭਾਈ, ਹੋਰ ਕੋਈ ਚਾਰਾ ਨਹੀਂ ਹੈ। ਸਦਾ ਇੱਕੋ ਪਰਮਾਤਮਾ ਨੂੰ ਜਪਿਆ ਕਰ, ਇੱਕ ਤੇ ਟੇਕ ਰੱਖਿਆ ਕਰ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨਿਆ ਕਰ, ਉਹ ਪਰਮਾਤਮਾ ਨੂੰ ਸਦਾ ਆਪਦੇ ਨਾਲ ਅੰਗ ਸੰਗ ਮੰਨਿਆ ਕਰ। ਕਿਉਂ? ਦੁਕਾਲੰ ਪਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਪੰਗੰ ਵਿਪੂਤੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕਥਾ ਵਿਚਾਰ ਕਰਦਿਆਂ ਤੋਂ ਇੱਕ ਨਹੀਂ ਬੇਅੰਤ ਗਲਤੀਆਂ ਤਰਕੁਟੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਜਾਣ ਕੇ ਮਾਫ ਕਰਨਾ। ਅੱਗੇ ਤੋਂ ਸੁੱਧ ਕਥਾ ਵਿਚਾਰ ਕਰਨ ਦੀ ਪਾਤਸ਼ਾਹ ਜੀ ਸੋਝੀ ਬਖਸ਼ਣ। ਸਾਧ ਸੰਗਤ, ਪਰਮਾਤਮਾ ਦਾ ਨਾਮ ਜਪਿਆਂ ਤੋਂ ਹਰ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਸਵੇਰੇ ਅੰਮ੍ਰਿਤ ਵੇਲੇ ਆਉਂਦੇ ਹਾਂ, ਬੜੇ ਉਹ ਲੋਕ ਨੇ ਸਾਧ ਸੰਗਤ ਜਿਹੜੇ ਸਾਡੇ ਸਤਸੰਗੀ ਨੇ, ਸਾਡੇ ਰਿਸ਼ਤੇਦਾਰ ਨੇ, ਸਾਡੇ ਭੈਣ ਭਰਾ ਨੇ, ਜਿਹੜੇ ਅੱਜ ਉੱਠੇ ਨਹੀਂ ਹੋਣੇ। ਅਸੀਂ ਸ਼ੁਕਰ ਕਰਿਆ ਕਰੀਏ ਪਰਮਾਤਮਾ ਸਾਨੂੰ ਤਾਂ ਉਠਾਇਆ ਤਾਂ ਹੈ ਨਾ। ਇਸ ਕਰਕੇ ਸਾਧ ਸੰਗਤ ਹਰ ਰੋਜ਼ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਗੁਰਬਾਣੀ ਪੜ੍ਹਿਆ ਕਰੀਏ, ਵਿਚਾਰਿਆ ਕਰੀਏ। ਹੋਈਆਂ ਬੇਅੰਤ ਗਲਤੀਆਂ ਤਰੁਕਟੀਆਂ ਦੀ ਭੁੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।